ਨਮਾ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਤੋਂ ਬਾਅਦ ਸ਼੍ਰੀ ਕਾਜਕਟਕ ਸਾਹਿਬ ਤੋਂ ਜਾਰੀ ਕੀਤਾ ਗਿਆ ਸੀ ਕੱਲ ਹੀ ਉਹ ਹੁਕਮ ਨਮਾ ਸਰਦਾਰ ਸਰਬੀਰ ਸਿੰਘ ਬਾਦਲ ਸਾਹਿਬ ਨੇ ਵੀ ਔਰ ਸਾਰੀ ਸਾਡੀ ਪਾਰਟੀ ਨੇ ਸੀਸ ਨਵਾ ਕੇ ਜਿਹੜਾ ਕੱਲ ਹੀ ਪ੍ਰਵਾਨ ਕੀਤਾ ਸੀ ਔਰ ਕੱਲ ਹੀ ਅਸੀਂ ਕਿਹਾ ਸੀ ਕਿ ਬਿਨਾ ਕਿਸੇ ਦੇਰੀ ਤੋਂ ਜੋ ਸਿੰਘ ਸੇ ਬੰਦਾ ਹੁਕਮ ਹੋਇਆ ਅਸੀਂ ਹਾਜ਼ਰ ਹੋ ਕੇ ਆਪਣੇ ਆਪ ਨੂੰ ਸ੍ਰੀ ਕਲਤਕ ਸਾਹਿਬ ਦੇ ਕੋਲ ਪਹੁੰਚ ਪਹਿਲਾਂ ਤਾਂ ਅੱਜ ਸਰਦਾਰ ਸੰਦੀਪ ਸਿੰਘ ਬਾਦਲ ਸਾਹਿਬ ਕਿਉਂਕਿ ਅੱਜ ਹੀ ਸਾਡੇ ਕੋਲੇ ਉਹ ਖੰਡਨਾਮੇ ਦੀ ਕਾਪੀ ਆਈ ਸੀ ਔਰ ਨਾਲ ਦੀ ਨਾਲ ਹੀ ਅੱਜ ਹੀ ਉਹ ਲਿਖਤੀ ਤੌਰ ਦੇ ਉੱਤੇ ਆਪਣਾ ਬੇਨਤੀ ਪੱਤਰ ਲੈ ਕੇ ਸਿੰਘ ਸਾਹਿਬ ਦੇ ਦਫਤਰ ਦੇ ਵਿੱਚ ਜਿਹੜਾ ਉਹਨਾਂ ਨੇ ਆਪਣਾ ਪੱਤਰ ਜਿਹੜਾ ਉਹ ਰਿਸੀਵ ਕਰਾ ਦਿੱਤਾ ਉਹਦੀ ਸ਼ਬਦਾਵਲੀ ਮੈਂ ਪੜ ਕੇ ਸੁਣਾ ਦੇਣਾ ਪਰਮ ਸਤਕਾਰਯੋਗ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 30 ਅਗਸਤ 2024 ਨੂੰ ਪੰਜ ਸਿੰਘ ਸਹਿਬਾਨ ਦੀ ਸ਼੍ਰੀ ਖਾਲਸਾ ਸਾਹਿਬ ਵਿਖੇ ਹੋਈ ਇਕੱਤਰਤਾ ਵਿੱਚ ਪਾਸ ਕੀਤੇ ਗਏ ਹੁਕਮਨਾਮੇ ਦੀ ਕਾਪੀ ਅੱਜ 31 ਅਗਸਤ 2024 ਨੂੰ ਮੇਰੇ ਪਾਸ ਪਹੁੰਚੀ ਹੈ 10 ਪੰਜ ਸਿੰਘ ਸਹਿਬਾਨ ਵੱਲੋਂ ਪਾਸ ਕੀਤੇ ਹੁਕਮਨਾਮੇ ਨੂੰ ਗੁਰੂ ਦਾ ਨਮਾਣਾ ਸਿੱਖ ਹੋਣ ਦੇ ਨਾਤੇ ਗੁਰੂ ਪੰਥ ਦੇ ਚਰਨਾਂ ਵਿੱਚ ਸੀਸ ਨਵਾ ਕੇ ਪ੍ਰਵਾਨ ਕਰਦਾ ਹੈ ਦਾਸ ਅੱਜ ਹੀ 31 ਅਗਸਤ 2024 ਨੂੰ ਨਿੱਜੀ ਤੌਰ ਤੇ ਪੇਸ਼ ਹੋ ਕੇ ਹੁਕਮਨਾਮੇ ਅਨਸਾਰ ਗੁਰੂਪੰਤ ਪਾਸੋਂ ਦੋਵੇਂ ਹੱਥ ਜੋੜ ਕੇ ਨਿਮਰਤਾ ਅਤੇ ਹਲੇਮੀ ਨਾਲ ਖਿਮਾ ਜਾਂਚਨਾ ਕਰਦਾ ਹੈ ਦਾਸ ਦੀ ਜੋਧਰੀ ਨੂੰ ਪ੍ਰਵਾਨ ਕਰੋ ਲਿਖਤੀ ਤੌਰ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸ੍ਰੀ ਕਾਟਕ ਸਾਹਿਬ ਦੇ ਸਕੱਤਰਤ ਦੇ ਵਿੱਚ ਜਿਹੜਾ ਉਹਨਾਂ ਦਾ ਸਟਾਫ ਹੈ ਕਿਉਂਕਿ ਸਿੰਘ ਸਾਹਿਬ ਕਿਸੇ ਰਿਤੇ ਹੋਣੇ ਕਰਕੇ ਇੱਥੇ ਨਹੀਂ ਸੀ ਉਹਨਾਂ ਨੇ ਦਿੱਕਤੀ ਤੌਰ ਤੇ ਦੇਖ ਕੇ ਬੇਨਤੀ ਕੀਤੀ ਹੈ ਕਿ ਮੈਂ ਤੁਰੰਤ ਜੋ ਹੁਕਮ ਅਗਲਾ ਸ਼੍ਰੀ ਕਾਰਤਿਕ ਸਾਹਿਬ ਦਾ ਹੋਏਗਾ ਉਹਦੇ ਤੇ ਜਿਹੜਾ ਪੈਰਾ ਦੇਣ ਵਾਸਤੇ ਜਿਹੜਾ ਆਪਣੇ ਆਪ ਨੂੰ ਪੇਸ਼ ਕਰਦਾ ਤੇ ਕਿਰਪਾ ਕਰਕੇ ਛੇਤੀ ਤੋਂ ਛੇਤੀ ਜਿਹੜੀ ਹੈ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕਰਵਾਈ ਜਾਵੇ ਤੇ ਮੈਨੂੰ ਜਿਹੜਾ ਹੈ ਗਿਆ ਖੇਮਾ ਜਾਂਚਨਾ ਦਾ ਮੌਕਾ ਇਹ ਤੱਜ ਚੀਮਾ ਸਾਹਿਬ ਦੀ ਕਿੰਨੋ ਸੇਵਾ ਕੋਲ ਆਇਆ ਕਿ ਮੰਤਰੀ ਆਇਆ ਇੱਕ ਮੈਂ ਖੁਦ ਆਪ ਬਤੌਰ ਸਾਹਿਬ ਦਾ ਮੰਤਰੀ ਆਪ ਆਪਣਾ ਸਪਸ਼ਟੀਕਰਨ ਲੈ ਕੇ ਸਰਦਾਰ ਗੁਜਾਰ ਸਿੰਘ ਜੀ ਰਾਣੀ ਕੇ ਸਾਹਿਬ ਦੀ ਕੈਬਨਟ ਦੇ ਸਾਥੀ ਸੀ ਸਰਦਾਰ ਕਰਨਜੀਤ ਸਿੰਘ ਜੀ ਢਿੱਲੋਂ ਸਾਹਿਬ ਵੀ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਉਸ ਵੇਲੇ ਐਡਵਾਈਜ਼ਡ ਟੂ ਸੀਐਮਸੀ ਦੇ ਕੈਬਨਟ ਰੈਂਕ ਦੇ ਵਿੱਚ 2012 ਤੋਂ 17 ਉਹਨਾਂ ਨੇ ਵੀ ਅਸੀਂ ਸਾਰਿਆਂ ਨੇ ਵੀ ਆਪਣੇ ਜਿਹੜੇ ਨਿਖਤੀ ਸਪਸ਼ਟੀਕਰਨ ਨੇ ਉਹ ਅੱਜ ਹੀ ਅਸੀਂ ਜਿਹੜੇ ਆਂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦੇ ਉੱਤੇ ਨਿੱਜੀ ਤੌਰ ਤੇ ਹਾਜ਼ਰ ਹੋ ਕੇ ਸਾਰਿਆਂ ਨੇ ਦੇ ਦਿੱਤੇ ਆ ਮੈਂ ਆਪਣਾ ਵੀ ਜਿਹੜਾ ਸਪਸ਼ਟੀਕਰਨ ਆ ਉਹਦਾ ਜਿਹੜਾ ਮੇਨ ਹਿੱਸਾ ਜਿਹੜਾ ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ ਤੁਹਾਨੂੰ ਮੈਂ ਉਹਨੇ ਆਪਣੇ ਮੀਡੀਆ ਦੇ ਵਿੱਚ ਵੀ ਸ਼ੇਅਰ ਕਰ ਦਿਆਂਗੇ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਦੇ 30 ਅਗਸਤ 2024 ਦੇ ਹੁਕਮਾਂ ਮੁਤਾਬਕ ਸਿਨਮਰ ਬੇਨਤੀ ਹੈ ਕਿ ਦਾਸ ਪੰਜਾਬ ਸਰਕਾਰ ਵਿੱਚ 2007 ਤੋਂ 2012 ਤੱਕ ਮੁੱਖ ਮੰਤਰੀ ਦਾ ਸਲਾਹਕਾਰ ਬ੍ਰੈਕਟ ਵਿੱਚ ਕੈਬਨਿਟ ਮੰਤਰੀ ਦਰਜਾ ਅਤੇ ਜੂਨ 2014 ਤੋਂ 2017 ਤੱਕ ਸਿੱਖਿਆ ਮੰਤਰੀ ਪੰਜਾਬ ਰਿਹਾ ਹੈ ਇਸ ਤੋਂ ਇਲਾਵਾ 10 2007 ਤੋਂ 17 ਤੱਕ ਸ਼੍ਰੋਮਣੀ ਅਕਾਲੀ ਦਲ ਵਿੱਚ ਸਖਤਰ ਸਮੇਤ ਮਹੱਤਵਪੂਰਨ ਅਹੁਦਿਆਂ ਉੱਪਰ ਸੇਵਾ ਕਰਦਾ ਰਿਹਾ ਹੈ ਅਤੇ ਹੁਣ ਤੱਕ ਵੀ ਕਰ ਰਿਹਾ ਹੈ ਮਾਨਯੋਗ ਸਿੰਘ ਸਾਹਿਬ ਜੀ ਜਿੱਥੋਂ ਤੱਕ ਸਾਡੇ ਖਿਲਾਫ ਵਿਅਕਤੀ ਸ਼ਿਕਾਇਤ ਦਾ ਸਬੰਧ ਹੈ ਸਬੰਧੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ 24 ਜੁਲਾਈ 2024 ਨੂੰ ਪੱਤਰ ਨੰਬਰ 236 ਸ਼੍ਰੋਮਣੀ ਅਕਾਲੀ ਦਲ ਅਪਲਿਕ 2024 ਰਾਹੀਂ ਜਾਤੀ ਤੌਰ ਤੇ ਪੇਸ਼ ਹੋ ਕੇ ਲਿਖਤੀ ਸਪਸ਼ਟੀਕਰਨ ਦਿੱਤਾ ਜਾ ਚੁੱਕਾ ਹੈ ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਦਿੱਤੇ ਗਏ ਸਪਸ਼ਟੀਕਰਨ ਨਾਲ ਪੂਰੀ ਤਰ੍ਹਾਂ ਨਾਲ ਸਹਿਮਤ ਹਾਂ ਸਰਕਾਰ ਅਤੇ ਪਾਰਟੀ ਵਿੱਚ ਫੈਸਲੇ ਸਾਂਝੇ ਤੌਰ ਤੇ ਲਏ ਜਾਂਦੇ ਹਨ ਫੈਸਲਿਆਂ ਦੀ ਜ਼ਿੰਮੇਵਾਰੀ ਸਭ ਦੀ ਬਰਾਬਰ ਦੀ ਹੁੰਦੀ ਹੈ ਇਸ ਲਈ ਦਾਸ ਨਮਰਤਾ ਅਤੇ ਹਲੇਮੀ ਨਾਲ ਸਰਕਾਰ ਜਾਂ ਪਾਰਟੀ ਤੋਂ ਚੇਤ ਅਚੇਤ ਵਿੱਚ ਹੋਈ ਹਰ ਪੁਲਚੁੱਕ ਗਲਤੀ ਲਈ ਬਿਨਾ ਕਿਸੇ ਸਵਾਲ ਜਵਾਬ ਦੇ ਹੱਥ ਜੋੜ ਕੇ ਖਿਮਾ ਜਾਂਚਨਾ ਕਰਦਾ ਹੋਇਆ ਜੋਦੜੀ ਕਰਦਾ ਹੈ ਕਿ ਇਸ ਨੂੰ ਪ੍ਰਵਾਨ ਕਰਨ ਦੀ ਕਿਰਪਾਲਤਾ ਕੀਤੀ ਜਾਵੇ ਦਾਸ ਆਪ ਜੀ ਨੂੰ ਵਿਸ਼ਵਾਸ ਦਿੰਦਾ ਹੈ ਕਿ ਸ਼੍ਰੀ ਕਾਲਟਿਕ ਸਾਹਿਬ ਵੱਲੋਂ ਗੁਰਮਤਿ ਅਨਸਾਰ ਜਾਰੀ ਹਰ ਹੁਕਮ ਨੂੰ ਦਾਸ ਨਿਮਾਣੇ ਸੇਵਕ ਦੇ ਤੌਰ ਤੇ ਪ੍ਰਵਾਨ ਕਰੇਗਾ ਮੇਰੀ ਅਰਦਾਸ ਹੈ ਕਿ ਕਾਲਪੁਰਖ ਪੰਥ ਦੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਇਹ ਮੇਰਾ ਜਿਹੜਾ ਆਪਣਾ ਬਤੌਰ ਮਿਨਿਸਟਰ ਬੰਦਾ ਸੀ ਉਹ ਵੀ ਮੈਂ ਦੇਤਾ ਇਸੇ ਤਰ੍ਹਾਂ ਹੀ ਬਾਕੀ ਮੰਤਰੀ ਸਹਿਬਾਨ ਕੁਝ ਨਹੀਂ ਅੱਜ ਦਿੱਤਾ ਤੇ ਸਾਰੀ ਪਾਰਟੀ ਨੂੰ ਜਿਹੜੇ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਨੇ ਸਰਦਾਰ ਬਰਿੰਦਰ ਸਿੰਘ ਭੁੱਦਰ ਸਾਹਿਬ ਉਹਨਾਂ ਨੇ ਹਦਾਇਤ ਵੀ ਕੀਤੀ ਹੈ ਕਿ ਜਿਹੜੀ ਹੈ ਜ਼ਰੂਰੀ ਹੈ ਕਾਲਤਖ ਸਾਹਿਬ ਦਾ ਹੁਕਮ ਹੈ ਸਾਰੇ ਆਪੋ ਆਪਣਾ ਸਪਸ਼ਟੀਕਰਨ ਜਿਹੜੇ ਵੀ ਉਸ ਵੇਲੇ ਮੰਤਰੀ ਜਾ ਮੰਤਰੀ ਪਦਤੇ ਰਹੇ ਆ ਉਹ ਆਪੋ ਆਪਣਾ ਜਿਹੜਾ ਜਿਹੜੇ ਪਾਰਟੀਆਂ ਬਦਲ ਗਏ ਨੇ ਚਾਹੇ ਉਹ ਆਵਾਜ਼ ਵੀ ਪਾਰਨੀ ਚਲੇ ਕੇ ਚਾਹੇ ਉਹ ਬੀਜੇਪੀ ਜਿਹਦੇ ਚਲੇ ਗਏ ਆ ਕਿ ਉਹ ਵੀ ਆਪਣਾ ਸਪਸ਼ਟੀਕਰਨ ਦੇਣਗੇ ਇਹ ਜਿਹੜੇ ਮੰਤਰੀ ਸਹਿਬਾਨ ਨੇ ਇਹ 2007 ਤੋਂ 12 ਵਾਲੇ ਨੇ ਜਾਂ 2007 ਤੋਂ 17 ਤੱਕ ਉਹ ਸਾਰਿਆਂ ਨੂੰ ਕੀਤਾ ਗਿਆ ਦੇਖੋ ਪਾਰਟੀ ਬਦਲ ਨਾਲ ਜਿਹੜਾ ਹੈਗਾ ਇਹ ਮਸਲਾ ਕੌਮ ਦਾ ਮਸਲਾ ਹੁੰਦਾ ਸਿੱਖ ਕੌਮ ਦਾ ਮਸਲਾ ਇਸ ਕਰਕੇ ਭਾਵੇਂ ਕੋਈ ਕਿਸੇ ਪਾਰਟੀ ਚ ਚਲਾ ਗਿਆ ਅਕਾਲ ਤਖਤ ਦਾ ਹੁਕਮ ਜਿਹੜਾ ਉਹ ਹਰ ਸਿੱਖ ਦੇ ਉੱਤੇ ਲਾਗੂ ਹੁੰਦਾ ਔਰ ਜਿਹੜਾ ਹੁਕਮ ਆਇਆ ਸੀ 2007 ਤੋਂ ਲੈ ਕੇ 12 ਤੱਕ ਤੇ 12 ਤੋਂ ਲੈ ਕੇ 17 ਤੱਕ 10 ਸਾਲ ਦੇ ਜਿਹੜੇ ਪੀਰੀਅਡ ਦੇ ਕੈਬਨਿਟ ਮੰਤਰੀ ਜਾਂ ਬਾਕੀ ਇਸ ਦਾ ਕੈਬਨਿਟ ਰੁਤਬੇ ਤੇ ਰਹੇ ਇਸ ਕਰਕੇ ਜਿਹੜੇ ਸਿੱਖ ਪਰਿਵਾਰਾਂ ਦੇ ਵਿੱਚੋਂ ਨੇ ਉਹਨਾਂ ਦਾ ਸੀ ਇਸ ਕਰਕੇ ਅਸੀਂ ਨਮਰਤਾ ਦੇ ਨਾਲ ਅੱਜ ਆਪਣਾ ਸਪਸ਼ਟੀਕਰਨ ਦੇ ਦਿੱਤਾ ਸਿੰਘ ਸਾਹਿਬ ਨੂੰ ਹੁਣ ਬੇਨਤੀ ਹੈ ਕਿ ਛੇਤੀ ਤੋਂ ਛੇਤੀ ਉਹ ਪੰਨ ਸਿੰਘ ਸਾਹਿਬਾਂ ਦੀ ਮੀਟਿੰਗ ਬੁਲਾ ਕੇ ਜੋ ਵੀ ਹੁਕਮ ਸ਼੍ਰੀ ਕਾਲਕਟਕ ਸਾਹਿਬ ਦਾ ਹੋਏਗਾ ਉਹਨੂੰ ਅਸੀਂ ਪ੍ਰਵਾਨ ਕਰੀਏ। ਇਸ ਸਪਸ਼ਟ ਕਰਨ ਸਿੰਘ ਸਾਹਿਬ ਨੇ ਤੇਜਾ ਸਾਹਿਬ ਨਹੀਂ ਸਿੰਘ ਸਾਹਿਬ ਇਸ ਵੇਲੇ ਅੱਜ ਇੱਥੇ ਮੌਜੂਦ ਨਹੀਂ ਸਨ। ਇਸ ਕਰਕੇ ਉਹਨਾਂ ਦੇ ਜਿਹੜਾ ਸਕਤਰੇ ਦੇ ਵਿੱਚ ਸਟਾਫ ਨੂੰ ਅਸੀਂ ਜਿਹੜਾ ਹੈਗਾ ਉਹ ਹੈਂਡਓਵਰ ਕਰ ਦਿੱਤਾ। ਇਸ ਸਪਸ਼ਟ ਕਰਨ ਤੋਂ ਬਾਅਦ ਵੀ ਪ੍ਰਿਕਿਰਿਆ ਕੀ ਰਹਿਣ ਬੜੀ ਹੈ। ਨਹੀਂ ਦੇਖੋ ਅਸੀਂ ਤੇ ਬੇਨਤੀ ਕਰਦੇ ਹਾਂ ਕਿ ਛੇਤੀ ਕਿ ਦੇਖੋ ਪ੍ਰਧਾਨ ਸਾਹਿਬ ਦੇ ਮਨ ਦੇ ਉੱਤੇ ਵੀ ਇਸ ਗੱਲ ਦਾ ਬੜਾ ਵੱਡਾ ਬੋਝ ਆ ਕਿ ਮੈਨੂੰ ਤਖਤ ਵੱਲੋਂ ਤਨਖਾਹੀਆ ਡਿਕਲੇਅਰ ਕੀਤਾ ਗਿਆ ਤੇ ਅੱਜ ਹੀ ਹਾਜ਼ਰ ਹੋ ਗੇ ਫਿਰ ਮੈਂ ਤਾਂ ਜਦੋਂ ਤੁਸੀਂ ਸਿੰਘ ਸਾਹਿਬ ਦੀ ਛੇਤੀ ਮੀਟਿੰਗ ਬੁਲਾਓ ਫਿਰ ਮੈਂ ਤਾਂ ਹਾਜ਼ਰ ਹੋ ਕੇ ਜੋ ਵੀ ਤੁਸੀਂ ਹੁਕਮ ਕਰੋਗੇ ਉਹਨੂੰ ਪ੍ਰਵਾਨ ਕਰਨ ਨੂੰ ਤਿਆਰ ਕਿਉਂਕਿ ਜਿਹੜਾ ਗੁਰੂ ਦਾ ਸਿੱਖ ਆ ਉਹਦੇ ਵਾਸਤੇ ਕਾਲ ਤੱਕ ਦਾ ਜਦੋਂ ਹੁਕਮ ਆ ਜਾਵੇ ਬਾਕੀ ਸਾਰੀਆਂ ਚੀਜ਼ਾਂ ਪਾਸੇ ਰਹਿ ਜਾਂਦੀ ਇਸ ਕਰਕੇ ਅੱਜ ਹੀ ਕਾਪੀ ਉਹਨਾਂ ਕੋਲੇ ਪਹੁੰਚੀ ਸੀ ਵਟਸਐਪ ਤੇ ਤੇ ਨਾਲ ਦੇ ਨਾਲ ਹੀ ਉਹ ਚੱਲ ਕੇ ਅਚਾਨਕ ਹੀ ਬਿਨਾ ਕਿਸੇ ਪ੍ਰੋਗਰਾਮ ਦੇ ਉਹ ਹਾਜ਼ਰ ਹੋ ਕੇ ਆਪਣਾ ਲਿਖਤੀ ਰੂਪ ਦੇ ਵਿੱਚ ਦੇ ਕੇ ਗਏ ਆ ਹਰ ਸਿੰਘ ਸਾਹਿਬ ਜਿਵੇਂ ਹੁਕਮ ਕਰਨਗੇ ਮੀਟਿੰਗ ਪੰ ਸਿੰਘ ਸਹਿਬਾਂ ਦੀ ਬਣਾਉਣਗੇ ਜਿਹੜੇ ਮੰਤਰੀ ਸਹਿਬਾਂ ਵਾਸਤੇ ਤੇ ਇੰਨਾ ਹੀ ਸੀ ਕਿ 15 ਦਿਨਾਂ ਦੇ ਵਿੱਚ ਉਹ ਸਪਸ਼ਟ ਕਰਨ ਦਿਓ ਦੇਖਣ ਪ੍ਰਧਾਨ ਸਾਹਿਬ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਨੇ ਮੀਟਿੰਗ ਰੱਖਣੀ ਹੈ ਸਿੰਘ ਸਾਹਿਬਾਂ ਕਿਉਂਕਿ ਪੰਜ ਸਿੰਘ ਸਬੰਧ ਦੇ ਵਿੱਚ ਉਹ ਕਹਿੰਦੇ ਨੇ ਕਿ ਸੁਣਵਾਈ ਹੋਏਗੀ ਜੀ ਮਾ ਸਾਹਿਬ ਇਸ ਕਰਕੇ ਜਿਹੜੀ ਆ ਅਸੀਂ ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਅਸੀਂ ਤਾਂ ਤਿਆਰ ਆ ਤੇ ਜਿੰਨੀ ਛੇਤੀ ਹੋ ਸਕੇ ਮੀਟਿੰਗ ਹੋਵੇ ਤੇ ਸ਼ਬਦ ਹੈ ਤੁਸੀਂ ਸਿੱਖਿਆ ਮੰਤਰੀ ਰਹੇ ਹੋ ਡਾਕਟਰ ਤੁਹਾਡੇ ਨਾਮ ਦੇ ਨਾਮ ਲੱਗਦਾ ਹੈ ਤੁਸੀਂ ਦੇਖਿਆ ਹੈ ਕਿ ਪਹਿਲਾਂ ਵੀ ਕਾਫੀ ਜਾਣਿਆਂ ਨੂੰ ਤਨਖਾਹੀਆ ਕਰਾ ਦਿੱਤਾ ਗਿਆ ਚੁੱਕਾ ਹੈ ਤਨਖਾਹੀਆ ਤੋਂ ਭਾਵ ਕੀ ਹੁੰਦਾ ਹੈ ਥੋੜਾ ਸੰਕਤਾਂ ਨੂੰ ਥੋੜੇ ਲੋਕਾਂ ਨੂੰ ਜ਼ਰੂਰ ਦੱਸ ਦਿਓ ਕਿਉਂਕਿ ਆਪੋ ਆਪਣੇ ਹੀ ਪ੍ਰਤੀਕਰਮ ਦਿੱਤੇ ਜਾ ਰਹੇ ਨੇ ਆਪੋ ਆਪਣੇ ਕਮੈਂਟ ਆ ਰਹੇ ਨੇ ਆਪੋ ਆਪਣੀਆਂ ਪੋਸਟ ਪਾਈਆਂ ਜਾ ਰਹੀਆਂ ਨੇ ਕੋਈ ਦੋਸ਼ੀ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਇੱਕ ਵਾਰ ਆਪਣੇ ਮੂੰਹੋਂ ਦੱਸ ਦਿਓ ਕਿ ਤਨਖਾਹੀਏ ਤੋਂ ਦੇਖੋ ਮੈਂ ਮੈਂ ਤਾਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਮੈਂ ਤਾਂ ਕੋਈ ਵਿਦਵਾਨ ਹੈ ਨਹੀਂ ਇਹ ਤਾਂ ਵਿਦਵਾਨਾਂ ਦਾ ਬਹਿਸ ਦਾ ਵਿਸ਼ਾ ਪਰ ਸਾਨੂੰ ਪਹਿਲਾਂ ਸਿੰਘ ਸਾਹਿਬ ਨੇ ਜਿਹੜਾ ਹੁਕਮ ਕੀਤਾ ਸੀ ਸਪਸ਼ਟ ਕਰਨ ਦੇ ਦੋ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਆ ਆ ਕੇ ਨਿੱਜੀ ਤੌਰ ਤੇ ਪੇਸ਼ ਕਰਕੇ ਸਾਰਾ ਕੁਝ ਆਪਣੀ ਝੋਲੀ ਪਾ ਕੇ ਉਹਨਾਂ ਨੇ ਬਿਨਾ ਕਿਸੇ ਸ਼ਰਤ ਦੇ ਕਿ ਮੈਂ ਜਾਂਚਣਾ ਉਸ ਦਿਨ ਵੀ ਕਰ ਲਈ ਤੇ ਉਸ ਦਿਨ ਵੀ ਬੇਨਤੀ ਕੀਤੀ ਸੀ ਕਿ ਜੋ ਤੁਹਾਡਾ ਹੁਕਮ ਹੋਏਗਾ ਸਾਨੂੰ ਪ੍ਰਵਾਨ ਹੋਏਗਾ ਇਸ ਕਰਕੇ ਅਸੀਂ ਤਾਂ ਇੰਤਜ਼ਾਰ ਕਰਦੇ ਸੀ ਕਿ ਜੋ ਸੇਵਾ ਤੱਕ ਤੋਂ ਲੱਗਣੀ ਹੈ ਬਾਕੀ ਸਿੰਘ ਸਬੰਧ ਇਹ ਉਹਨਾਂ ਦਾ ਦਾਇਰਾ ਕੀ ਕਰਨਾ ਕਿਸ ਤਰ੍ਹਾਂ ਕਰਨਾ ਕਿਉਂਕਿ ਅਸੀਂ ਕਦੀ ਕਿੰਤੂ ਪਰੰਤੂ ਕਿਸੇ ਗੱਲ ਦੇ ਉੱਤੇ ਕਰਦੇ ਨਹੀਂ ਜੋ ਹੁਕਮ ਹੁੰਦਾ ਉਹ ਅਸੀਂ ਸ਼ਰਧਾਮੰਨ ਸਿੱਖ ਦੇ ਤੌਰ ਤੇ ਹਮੇਸ਼ਾ ਪ੍ਰਵਾਨ ਕਰਦੇ ਹਾਂ ਇਸ ਕਰਕੇ ਅਸੀਂ ਪ੍ਰਵਾਨ ਕਰਕੇ ਅੱਜ ਹੀ ਬੇਨਤੀ ਕੀਤੀ ਹੈ ਕਿ ਸਾਡੇ ਵੱਲੋਂ ਤੋਂ ਸਵੇਰੇ ਮੀਟਿੰਗ ਸਿੰਘ ਸਬੰਧੀ ਬੁਲਾ ਲਓ ਅਸੀਂ ਹਾਜ਼ਰ ਹੋਣ ਨੂੰ ਤਿਆਰ ਹਾਂ ਇਸ ਕਰਕੇ ਉਹ ਸਿੰਘ ਸਾਹਿਬ ਦੇ ਹੁਣ ਉਹਨਾਂ ਨੇ ਫੈਸਲਾ ਕਰਨਾ ਕਿ ਕਦੋਂ ਮੀਟਿੰਗ ਦਾ ਇੰਤਜ਼ਾਰ ਰਹੂਗਾ ਸਾਨੂੰ ਤਾਂ ਮੀਟਿੰਗ ਤਾਂ ਜਿਆਦਾ ਕਿ ਛੇਤੀ ਹੋ ਜਾਵੇ ਤਾਂ ਜੋ ਜੋ ਹੁਕਮ ਹੋਵੇ ਅਸੀਂ ਉਹਦੇ ਤੇ ਆਪਣਾ ਜਿਹੜਾ ਪਰਦੇਸ ਜੀਮਾ ਸਾਹਿਬ ਅਕਾਲੀ ਸਰਕਾਰ ਵੇਲੇ ਜਿਹੜੀਆਂ ਬੇਦਬੀਆਂ ਹੋਈਆਂ ਸੀ ਜਿਹਦੇ ਕਰਕੇ ਉਹ ਵੀ ਸ਼ਾਮਲਿਆ ਦੇ ਵਿੱਚ ਅੱਜ ਦੀ ਸਰਕਾਰ ਬੜੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈ ਕਿ ਇੱਕ ਨਹੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੇਦਬੀਆਂ ਜਿਹੜੀਆਂ ਉਹ ਅਕਾਲੀ ਸਰਕਾਰ ਜਾਣ ਤੋਂ ਬਾਅਦ ਲਗਾਤਾਰ ਹੋਈਆਂ ਜੀ ਔਰ ਇਹੋ ਜੇ ਕੰਮ ਹੋਇਆ ਜਿਹੜਾ ਸਤਖਰ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜੋ ਕੁਝ ਹੋਇਆ ਉਹ ਤਾਂ ਕੋਈ ਕਦੀ ਕਿਸੇ ਨੇ ਦੁਨੀਆ ਦੇ ਵਿੱਚ ਕਿਆਸ ਨਹੀਂ ਕੀਤਾ ਸੀ ਕਿ ਕਦੀ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ ਲੇਕਿਨ ਤੁਹਾਡੇ ਸਾਹਮਣੇ ਆ ਕਿ ਅਜ ਤੱਕ ਕੋਈ ਬੰਦੇ ਦੀ ਸਲਾਖਤ ਤੱਕ ਨਹੀਂ ਹੋਈ ਕਿ ਇਸੇ ਤਰ੍ਹਾਂ ਬਾਕੀ ਬਹੁਤ ਸਾਰੀਆਂ ਹੋਈਆਂ ਇਹ ਤਾਂ ਇਹ ਤਾਂ ਹੁਣ ਇਨ੍ਹਾਂ ਸਰਕਾਰਾਂ ਨੂੰ ਜਵਾਬ ਦੇਣਾ ਚਾਹੀਦਾ ਜਿਹੜੇ ਉਸ ਵੇਲੇ ਇਨ੍ਹਾਂ ਕੂਟ ਪ੍ਰਚਾਰ ਕਰਦੇ ਸੀ ਕਿ ਅੱਜ ਇਹ ਬਦਮੀਆਂ ਨਾਲ ਕਾਂਗਰਸ ਨੂੰ ਪਈ ਤੇ ਨਾ ਇਹ ਜਿਹੜੀ ਆਮਦ ਨਹੀਂ ਤੁਹਾਡੀ ਆ ਇਨ੍ਹਾਂ ਨੇ ਤੇ ਆਪ ਵੱਡੀਆਂ ਬਦਤਬੀਆਂ ਕਰ ਦਿੱਤੀਆਂ ਸultanpur Lodhi ਦੇ ਵਿੱਚ ਜਾ ਕੇ ਤੇ ਬੂਟਾ ਸਮੇਤ ਵੱਡੀ ਸਮੇਤ ਪੁਲਿਸ ਨੇ ਜਾ ਕੇ ਫਰਮ ਕਰ ਦਿੱਤੀ ਕਾਲੀ ਮੰਤੀਆਂਾਂ ਮੰਗ ਕਿਤਨਾ ਕਿਤੇ ਇਸ ਮੁੱਦੇ ਨੂੰ ਲੈ ਕੇ ਸਿਆਸਤ ਕਾਰਜ ਵਿੱਚ ਜਾ ਰਹੀ ਹੈ ਯਾਰ ਬਹੁਤ ਭੱਦੀ ਸ਼ਬਦਾਵਲੀ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਸੋਸ਼ਲ ਮੀਡੀਆ ਹੈਂਡਲਰਸ ਇਸ ਤੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਹੇ ਨੂੰ ਗਲਤ ਮਤ ਜਿਹੜਾ ਬੋਲਿਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਤੇ ਕਿ ਕਿ ਦੇਖੋ ਜਿਹੜੇ ਜਿਹੜੇ ਲੋਕਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ ਨਹੀਂ ਹੈ ਮੈਂ ਦੇਖ ਤੋ ਤੱਕ ਵੀ ਕਹਿੰਨਾ ਵੀ ਜਿਨ੍ਹਾਂ ਲਿਖ ਕੇ ਦਿੱਤਾ ਸੀ ਉਹਨਾਂ ਨੇ ਆਪਸੀ ਦੀ ਅਕਾਲਤਿਕ ਸਾਹਿਬ ਦੇ ਉੱਤੇ ਭਰੋਸਾ ਨਹੀਂ ਰੱਖਿਆ ਸਭ ਤੋਂ ਮਾੜੀ ਗੱਲ ਜਿਹੜੀ ਸੀ ਕਿ ਜਿਨ੍ਹਾਂ ਨੇ ਲਿਖ ਕੇ ਦਿੱਤਾ ਸੀ ਉਹਨਾਂ ਨੂੰ ਤਾਂ ਖੜਨਾ ਚਾਹੀਦਾ ਸੀ ਉਹ ਆਪ ਇਦਾਂ ਦੀ ਬਿਆਨਬਾਜ਼ੀ ਜਿਹੜੀ ਆ ਤਖਤਾਂ ਨੂੰ ਚੈਲੰਜ ਕਰਨ ਵਾਲੀ ਤੇ ਤਖਤਾਂ ਤੋਂ ਉੱਪਰ ਹੋ ਕੇ ਜਿਹੜੇ ਆਦੇਸ਼ ਕਰਨ ਵਾਲੀ ਉਹ ਆਪ ਕਰ ਰਹੇ ਇਸ ਕਰਕੇ ਇਹਨਾਂ ਲੋਕਾਂ ਦਾ ਅਕਾਲਤਿਕ ਸਾਹਿਬ ਦੇ ਵਿੱਚ ਵਿਸ਼ਵਾਸ ਤਾਂ ਹੈ ਨਹੀਂ ਜਿਨ੍ਹਾਂ ਨੂੰ ਭਰੋਸਾ ਹੁੰਦਾ ਅਸੀਂ ਕਦੇ ਕਿੰਦੂ ਪਰੰਤੂ ਕਰਦੇ ਨਹੀਂ ਅਸੀਂ ਸਰਕਾਰ ਕਰ ਜਿਸ ਤਰ੍ਹਾਂ ਬਾਕੀ ਤੜਾ ਸਿਆਸਤ ਕਰ ਰਿਆ ਸੀ ਇਸ ਨਿਮਰਤਾ ਦੇ ਨਾਲ ਆਪਣੇ ਆਪ ਨੂੰ ਕਾਲਤਕ ਸਰਪਤ ਕਰਕੇ ਤੁਸੀਂ ਅੱਜ ਪਹੁੰਚੇ ਉਹਨਾਂ ਨੂੰ ਕਰਾਰਾ ਜਵਾਬ ਮਿਲੇ ਹੈ। ਤੇ ਦੇਖੋ ਅਸੀਂ ਤੇ ਆਪਣੇ ਫਰਜ਼ਾਂ ਦੀ ਅਦਾਗੀ ਕਰ ਰਹੇ ਹਾਂ ਕਿ ਹਰ ਗੁਰਸਿੱਖ ਦਾ ਫਰਜ਼ ਹੁੰਦਾ ਹੈ ਕਿ ਜੋ ਹੁਕਮ ਕਾਲਤਕ ਸਾਹਿਬ ਤੋਂ ਹੋ ਜੇ ਸੀ ਸੁਣਵਾ ਕੇ ਪ੍ਰਵਾਨ ਕਰ। ਠੀਕ ਹੈ ਜੀ। ਅਸੀਂ ਤਾਂ ਆਪਣੇ ਫਰਜ਼ਾਂ ਦੀ ਪੂਰਤੀ ਕਰਦੇ ਹਾਂ ਗੁਰੂ ਦੇ ਦਰ ਤੇ ਆਏ ਹਾਂ। ਤੇ ਆਖਰੀ ਸਵਾਲ ਹੈ ਸੁਧਾਰ ਲਹਿਰ ਗੁਨਾਹਾਂ ਦੀ ਗੱਲ ਕੀਤੀ ਸੀ ਗੁਰੂ ਸਾਹਿਬ ਨੇ ਕਿਹੜੇ ਗੁਨਾਹ ਜਿਹੜੇ ਕੱਲ੍ਹ ਕੱਲ੍ਹ ਅਕਾਲੀ ਦਲ ਦੇ ਰਾਜ ਦੇ ਵਿੱਚ ਹੋਏ ਦੇਖੋ ਗੱਲ ਇਹ ਹੈ ਕਿ ਅਸੀਂ ਜੋ ਕੁਝ ਸਾਡੇ ਜਿਹੜੇ ਭਰਾ ਸਾਡੇ ਨਾਲ ਵੱਖਰੇ ਹੋਏ ਸੀ ਉਹਨਾਂ ਨੇ ਲੈ ਕੇ ਦਿੱਤਾ ਉਹਨੂੰ ਝੋੜੀ ਚ ਪਾ ਲਿਆ ਸਾਨੂੰ ਸਾਡੇ ਕੋਲੋਂ ਗਲਤੀ ਹੋਈ ਹੈ ਕਿ ਉਹ ਬਖਸ਼ਣਹਾਰਾ ਤੋਂ ਸਭ ਕੋ ਬਖਸ਼ਣ ਇਸ ਕਰਕੇ ਸਾਨੂੰ ਆਪਣੇ ਦੁਸਤੇ ਪੋਰਟ ਵਾਲੇ ਜਿਹੜੀਆਂ ਵਿਧੀਆਂ ਇਸ ਕਰਕੇ ਉਹਨੂੰ ਲੈ ਕੇ ਸਾਹਿਬ ਨੂੰ ਉਹਦਾ ਵਜੂਤਾ ਸਰਕਾਰ ਦੇ ਮੰਤਰੀਆਂ ਨੂੰ ਨੇ ਤਲਬ ਕਰਨਾ ਚਾਹੀਦਾ ਨਹੀਂ ਦੇਖੋ ਹੁਣ ਮੈਂ ਤਾਂ ਕੀ ਕਹਿ ਸਕਦਾ ਤੁਸੀਂ ਸਿੰਘ ਸਾਹਿਬ ਨੂੰ ਰੋਜ਼ ਮਿਲਦੇ ਹੋ ਉਹਨਾਂ ਦੇ ਵਿਹਾਵਾਰੇ ਕੁਝ ਮੈਂ ਮੇਰਾ ਕਹਿਣਾ ਠੀਕ ਨਹੀਂ ਹੈ ਅਸੀਂ ਤਾਂ ਕਹਿੰਦੇ ਆ ਕਿ ਇਹਨਾਂ ਦੀ ਸ਼ਕਤੀ ਦੇ ਨਾਲ ਸਾਰਿਆਂ ਨੂੰ ਜ਼ਾਬਦੇ ਬਣਾਇਆ ਜਾਣਾ ਚਾਹੀਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਤਾਂ ਉਹੀ ਹੈ ਜਿਹੜੇ ਪਾਕਿਸਤਾਨ ਨੇ ਉਹੀ ਇਹ ਟੌਂਟੇ ਮਤ ਕਿਉਂ ਨਹੀਂ ਹੁੰਦੇ ਇਹ ਤਾਂ ਆਪ ਗੁਰੂ ਘਰਾਂ ਦੇ ਵਿੱਚ ਦਖਲਦਾਰੀ ਕਰਨ ਵਾਸਤੇ ਗਲਤ ਕਾਨੂੰਨ ਬਣਾਏ ਜਾਂਦੇ ਆ ਦਰਬਾਰ ਸਾਹਿਬ ਦੇ ਵਿੱਚ ਗੁਰਬਾਣੀ ਦੇ ਸੰਬੰਧ ਦੇ ਵਿੱਚ ਜੀ ਮੈਂ ਸਵਾਲ ਹੁਣ ਇਹ ਨਾ ਸੁਧਾਰ ਲਹਿਰ ਦੀ ਇੱਕ ਨਾ ਪ੍ਰੈਸ ਕਾਨਫਰੰেন্স ਹੋ ਰਹੀ ਸੀ ਜਦੋਂ ਤੁਸੀਂ ਅੰਦਰ ਮੱਥਾ ਟੇਕ ਰਹੇ ਸੀਗੇ ਉਹ ਕਹਿ ਰਹੇ ਕਿ ਜਿਹੜਾ ਵਿਅਕਤੀ ਤਨਖਾਹੀਆ ਇਕਰਾਰ ਦਿੱਤਾ ਜਾਂਦਾ ਹੈ ਜਾਂ ਤਨਖਾਹੀਆ ਇਕਰਾਰ ਦਿੱਤਾ ਜਾ ਚੁੱਕਿਆ ਹੈ ਉਸ ਨੂੰ ਪ੍ਰਧਾਨਗੀ ਦੇ ਅਹੁਦੇ ਤੇ ਨਹੀਂ ਰਹਿਣਾ ਚਾਹੀਦਾ ਉਸ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਇਸ ਤੇ ਤੁਹਾਡਾ ਕੀ ਪ੍ਰਤੀਕਿਰਿਆ ਹੈ ਦੇਖੋ ਗੱਲ ਇਹ ਹੈ ਕਿ ਸੁਣਵਾਈ ਤੋਂ ਪਹਿਲਾਂ ਹੀ ਉਹਨਾਂ ਨੇ ਆਪਣੀਆਂ ਪ੍ਰਧਾਨਗੀਆਂ ਪਾਵਰਜ਼ ਜਿਹੜੇ ਪਾਰਟੀ ਦੇ ਸੀਨੀਅਰ ਮੋਸਟ ਸਾਡੇ ਲੀਡਰ ਹੈ ਸਰਦਾਰ ਬਰਿੰਦਰ ਸਿੰਘ ਖੁੰਦਰ ਸਾਹਿਬ ਨੂੰ ਡੈਲੀਗੇਟ ਕਰ ਦਿੱਤਾ ਇਸ ਕਰਕੇ ਪਹਿਲਾਂ ਹੀ ਉਹਨਾਂ ਨੇ ਪਾਰਟੀ ਦਾ ਜਿਹੜਾ ਬੋਝ ਆ ਉਧਰ ਦੇ ਦਿੱਤਾ ਸੀ ਕਈ ਗੱਲਾਂ ਸੰਵਿਧਾਨਕ ਹੁੰਦੀਆਂ ਕਨਸਟੀਟਿਊਸ਼ਨਲ ਹੁੰਦੀਆਂ ਲੀਗਲ ਹੁੰਦੀਆਂ ਸਿਰ ਤੇ ਇਲੈਕਸ਼ਨ ਆ ਉਹਦੇ ਬੜੀ ਲੰਬੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਦੇ ਅਸਤੀਫਾ ਦੇਣ ਦੀ ਉਹਦੇ ਪ੍ਰਬੰਧ ਕਰਨ ਦੀ ਅਗੋ ਨਵਾਂ ਪ੍ਰਧਾਨ ਚੁਣਨ ਦੀ ਸਿਰ ਤੇ ਇਲੈਕਸ਼ਨ ਹੈ ਲੀਗਲ ਕੰਪਲਿਕੀਸ਼ਨਸ ਹੁੰਦੀਆਂ ਨੇ ਜੋ ਪ੍ਰਧਾਨ ਜੀ ਬੈਸਟ ਕਰ ਸਕਦੇ ਸੀ ਕਿ ਉਹਨਾਂ ਨੇ ਸਾਰੇ ਆਪਣੀਆਂ ਤਾਕਤਾਂ ਜਿਹੜੀਆਂ ਉਹ ਭੁੰਦਰ ਸਾਹਿਬ ਨੂੰ ਦਿੱਤੀਆਂ ਔਰ ਸੀਨੇ ਮੋਸਟ ਲੀਡਰ ਨੇ ਸਾਡੀ ਪਾਰਟੀ ਤੇ ਕਿਸੇ ਨੂੰ ਇਤਰਾਜ ਨਹੀਂ ਔਰ ਦੂਜੇ ਦਾ ਕਿਸੇ ਦਾ ਇਤਰਾਜ਼ ਬੰਦਾ ਨਹੀਂ ਠੀਕ ਹੈ ਠੀਕ ਧੰਨਵਾਦ ਜੀ ਧੰਨਵਾਦ ਜੀ ਮਾੜੋ ਪੀਟੀਆਈ ਮੀਡੀਆ